ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। Ambardeep Harika ਸਾਡੇ ਚੈਨਲ ਦਾ ਨਾਮ ਹੈ। ਜੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਸੂਟ ਪ੍ਰਿੰਟ ਵਾਲੇ ਨੇ, ਪਸ਼ਮੀਨੇ ਦੇ ਤੇ ਕਟਰਾਈ ਦੇ ਪ੍ਰਿੰਟਿੰਗ ਸੂਟ ਨੇ, ਜੇ ਕਿ ਆਪਾਂ ਜਿਹੜੇ ਆਪਾਂ ਸਟਿਚ ਕੀਤੇ ਨੇ ਤੇ ਉਹ ਉਹ ਦਿਖਾਉਣੇ ਤੁਹਾਨੂੰ ਅੱਜ ਵੀ ਕਿਸ ਤਰ੍ਹਾਂ ਦਾ ਸਟੱਫ ਆ ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵਾਲਾ। ਇਹਦੇ ਵਿੱਚ ਥੋੜਾ ਜਿਹਾ ਕਲਰ ਆ ਜਿਹੜਾ ਚੇਂਜ ਹੋ ਰਿਹਾ, ਇਹਦੇ ਵਿੱਚ ਡਾਰਕ ਫਰੋਜੀ ਆ ਰਿਹਾ, ਪਰ ਡਾਰਕ ਫਰੋਜੀ ਨਹੀਂ ਹੈਗਾ ਇਹ, ਬਿਲਕੁਲ ਲਾਈਟ ਫਰੋਜੀ ਜਿਹਾ ਬਣਿਆ ਹੋਇਆ ਇਹਦਾ ਸ਼ੇਡ। ਜੋ ਫਲਾਵਰਸ ਦੇ ਸ਼ੇਡ ਨੇ ਉਹ ਬਿਲਕੁਲ ਸੇਮ ਆ ਰਹੇ ਨੇ, ਜਿਹੜਾ ਬੇਸ ਕਲਰ ਆ ਸਿਰਫ ਉਹਦੀ ਹੀ ਚੇਂਜਿੰਗ ਹੋ ਰਹੀ ਹੈ। ਤੇ ਦਿਖਾਉਂਦੇ ਆਪਾਂ ਤੁਹਾਨੂੰ ਇਸ ਤਰ੍ਹਾਂ ਇਹਦਾ ਆਪਾਂ ਬੈਨ ਨੈਕ ਕੀਤਾ ਤੇ ਆਪਾਂ ਖੋਲ ਕੇ ਸ਼ਰਟ ਦਿਖਾਉਂਦੇ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਦੀ ਇਹਦੀ ਪੂਰੀ ਪ੍ਰਿੰਟਿੰਗ ਰਹੂਗੀ ਤੇ ਇਸ ਤਰ੍ਹਾਂ ਇਹਦਾ ਆਪਾਂ ਬੈਨ ਨੈਕ ਬਣਾਇਆ। ਬਾਕੀ ਸਾਰਾ ਆਪਾਂ ਸਿੰਪਲ ਦੇ ਵਿੱਚ ਹੀ ਸਟਿਚ ਕੀਤਾ, ਹੋਰ ਜ਼ਿਆਦਾ ਇਹਦੇ ਉੱਤੇ ਕੁਝ ਨਹੀਂ ਕੀਤਾ, ਸਿਰਫ ਨੈਕ ਹੀ ਆਪਾਂ ਬੈਨ ਕੀਤਾ ਤੇ ਇਹ ਵਾਲੀ ਇਹਦੀ ਪ੍ਰਿੰਟਿੰਗ ਹੈ। ਜਿਹੜੀ ਬਾਟਮ ਆ ਉਹ ਸਿੰਪਲ ਹੈ, ਇਸ ਤਰ੍ਹਾਂ ਦੀ ਇਹਦੇ ਵਿੱਚ ਡੱਬੀ ਜੀ ਦੀ ਜਿਗ ਜ਼ੈਗ ਵਾਲੀ ਨੈਗੇਟਿਵ ਪ੍ਰਿੰਟ ਦੇ ਵਿੱਚ ਬਣੀ ਹੋਈ ਹੈ ਬਾਟਮ। ਤੇ ਇਹ ਕਟਰਾਈ ਦੇ ਵਿੱਚ ਬਣਿਆ ਹੋਇਆ ਜੀ, ਐਵੇਂ ਨਹੀਂ ਹੈਗਾ ਕਿ ਮੋਟੀ ਮੋਟੀ ਜੀ ਕਟਰਾਈ ਹੈ, ਬਿਲਕੁਲ ਸੌਫਟ ਹੈ ਤੇ ਬਿਲਕੁਲ ਬਰੀਕ ਹੁੰਦੀ ਹੈ ਜਿਹੜੀ ਕਟਰਾਈ ਉਹ ਸਟੱਫ ਦੇ ਵਿੱਚ ਹੈ। ਇਹ ਬਿਲਕੁਲ ਫਾਈਨ ਸਟੱਫ ਹੈ, ਇਹ ਕੋਈ ਇਹਦੇ ਵਿੱਚ ਵੂਲਨ ਨਹੀਂ ਹੈ, ਕੁਛ ਨਹੀਂ ਹੈਗਾ, ਇਹ ਸਿੰਪਲ ਬਹੁਤ ਵਧੀਆ ਸਟੱਫ ਹੈ। ਇਹ ਰੀਵਾ ਬ੍ਰਾਂਡ ਦੇ ਵਿੱਚ ਇਹ ਸੂਟ ਹੈ। ਜਿਵੇਂ ਜੇ ਕਿਸੇ ਨੂੰ ਜਿਵੇਂ ਵੂਲਨ ਸਟੱਫ ਨਹੀਂ ਪੈ ਸਕ ਪਾ ਸਕਦੇ ਨਾ, ਉਹਦੇ ਲਈ ਇਹ ਬਹੁਤ ਫਾਈਨ ਸਟੱਫ ਹੈ। ਤੇ ਹੁਣ ਆਪਾਂ ਤੁਹਾਨੂੰ ਦੂਜਾ ਸੂਟ ਦਿਖਾਉਂਦੇ ਹਾਂ। ਲਓ ਜੀ, ਜੋ ਇਹ ਵਾਲਾ ਸੂਟ ਹੈ ਇਹ ਵੀ ਆਪਣਾ ਕਟਰਾਈ ਦੇ ਵਿੱਚ ਬਣਿਆ ਹੋਇਆ। ਇਹਦੀ ਬੇਸ ਸ਼ੇਡ ਹੈ ਜਿਹੜਾ ਉਹ ਮਾਊਸ ਜੇ ਕਲਰ ਦਾ ਹੈ, ਮਾਊਸ ਸ਼ੇਡ ਦੇ ਵਿੱਚ ਬਣਿਆ ਹੋਇਆ ਤੇ ਹਲਕੀ ਦੇ ਵਿੱਚ ਔਰੇਂਜ ਰਸਟ ਔਰੇਂਜ ਸ਼ੇਡ ਹੈ ਤੇ ਨਾਲ ਫਰੋਜੀ ਸ਼ੇਡ ਦੀ ਇਹ ਪ੍ਰਿੰਟਿੰਗ ਰਹੂਗੀ।
ਸਵੈਟਰ ਪਾ ਪਹਿਲਾਂ।
ਸਾਰੇ ਦੇ ਵਿੱਚ ਇਸ ਤਰ੍ਹਾਂ ਹੀ ਇਹਦੇ ਡਿਜ਼ਾਈਨਿੰਗ ਬਣੀ ਹੋਈ ਆ। ਦੇਖੋ ਤੁਸੀਂ, ਬਿਲਕੁਲ ਬਰੀਕ ਬਰੀਕ ਇਹਦੀ ਲਾਈਨਾਂ ਨੇ, ਕੋਈ ਜ਼ਿਆਦਾ ਮੋਟਾ ਨਹੀਂ ਹੈਗਾ ਤੇ ਨਾਲ ਇਹਦੀ ਨੈਗੇਟਿਵ ਪ੍ਰਿੰਟ ਦੇ ਵਿੱਚ ਹੀ ਬਾਟਮ ਰਹੂਗੀ। ਮਾਊਸ ਜੇ ਸ਼ੇਡ ਦਾ ਇਹ ਸੂਟ ਬਣਿਆ ਹੋਇਆ ਆਪਣਾ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਫਾਈਨ ਸਟੱਫ ਬਣਿਆ ਹੋਇਆ ਇਹ। ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ ਇਹ ਪਸ਼ਮੀਨੇ ਦੇ ਵਿੱਚ ਰਿਹਾ, ਇਹਦੇ ਉੱਪਰ ਐਵੇਂ ਵਰਕ ਹੋਇਆ ਹੋਇਆ ਸਾਰੇ ਦੇ ਵਿੱਚ ਹੀ, ਸ਼ਰਟ ਦੇ ਵਿੱਚ। ਤੇ ਇਹਦੀ ਪ੍ਰਿੰਟਿੰਗ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਲਓ ਜੀ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ ਸਾਰੀ।
ਲੀਫ ਜੇ ਬਣੇ ਹੋਏ ਨੇ ਤੇ ਵਿੱਚ ਫਲਾਵਰ ਜੇ ਵੀ ਨੇ ਤੇ ਸਾਰੇ ਦੇ ਵਿੱਚ ਇਹਦੇ ਵਰਕ ਰਹੂਗਾ। ਪਸ਼ਮੀਨੇ ਦੇ ਵਿੱਚ ਇਹ ਵਧੀਆ ਵਾਲਾ ਪਸ਼ਮੀਨਾ, ਇਹ ਐਵੇਂ ਨਹੀਂ ਹੈਗਾ ਜੀ ਵੀ ਜਿਹੜਾ ਆਪਾਂ ਨਾਰਮਲ ਜਿਹਾ ਲੈ ਲੈਂਦੇ ਹਾਂ। ਰਾਮਟੈਕਸ ਬ੍ਰਾਂਡ ਦੇ ਵਿੱਚ ਇਹ ਸੂਟ ਰਹੂਗਾ। ਸਿੰਪਲ ਇਹਦੀ ਆਪਾਂ ਸਟਿਚਿੰਗ ਕੀਤੀ ਹੈ ਤੇ ਜਿਹੜੀ ਇਹਦੀ ਬਾਟਮ ਰਹੂਗੀ ਉਹ ਹੈਗੀ ਹੈ ਜੀ ਇਹ ਵਾਲੀ, ਨੈਗੇਟਿਵ ਪ੍ਰਿੰਟ ਦੇ ਵਿੱਚ ਬਾਟਮ ਰਹੂਗੀ। ਬਹੁਤ ਵਧੀਆ, ਬਹੁਤ ਫਾਈਨ ਸਟੱਫ ਹੈ ਇਹ। ਕੋਈ ਇਹ ਤੇ ਬੁਰ ਨਹੀਂ ਆਉਂਦਾ ਹੈਗਾ, ਕੁਛ ਨਹੀਂ ਇਹ ਤੇ ਹੁੰਦਾ ਹੈਗਾ। ਬਹੁਤ ਵਧੀਆ ਬ੍ਰਾਂਡ ਦੇ ਸੂਟ ਆ। ਲਓ ਜੀ, ਇੱਕ ਸੂਟ ਆਪਣਾ ਇਹ ਵਾਲਾ, ਇਹ ਹਜੇ ਸਟਿਚ ਕਰਨਾ, ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਲਓ ਜੀ ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ ਫਲਾਵਰਾਂ ਦੀ। ਇਹ ਵੀ ਪਸ਼ਮੀਨੇ ਦੇ ਵਿੱਚ ਹੈ। ਦੇਖੋ ਪੂਰੀ ਕਲੀਅਰਟੀ ਨਾਲ ਸੇਮ ਕਲਰ ਇਹੀ ਹੈ ਸੂਟ ਦਾ। ਬਹੁਤ ਸੋਹਣੀ ਇਹਦੀ ਪ੍ਰਿੰਟਿੰਗ, ਲਾਈਟ ਜਾਂ ਨਾ ਜ਼ਿਆਦਾ ਜਾਮਣੀ ਜਿਹਾ ਵੀ ਨਹੀਂ ਕਹਿ ਸਕਦੇ, ਨਾ ਪਿੰਕਿਸ਼ ਜਿਹਾ, ਓਨੀਅਨ ਟੋਨ ਜੀ ਤੇ ਬਣਿਆ ਹੋਇਆ ਇਹ। ਇਹ ਵੀ ਆਪਣਾ ਸੂਟ ਹੈ ਜਿਹੜਾ ਹਰੀਵਾ ਬ੍ਰਾਂਡ ਦਾ ਰਹੂਗਾ। ਬਹੁਤ ਵਧੀਆ, ਬਹੁਤ ਬਹੁਤ ਹੀ ਫਾਈਨ ਸਟੱਫ ਹੈ ਤੇ ਕੋਈ ਇਹ ਤੇ ਬੁਰ ਨਹੀਂ ਆਉਂਦਾ ਹੈਗਾ, ਬੁਰ ਦੀ ਗਾਰੰਟੀ ਹੈ। ਪਸ਼ਮੀਨੇ ਦੇ ਵਿੱਚ ਇਹ ਬਣਿਆ ਹੋਇਆ ਤੇ ਨਾਲ ਇਹਦੀ ਬਾਟਮ ਰਹੂਗੀ ਜੀ ਸੇਮ ਪ੍ਰਿੰਟਿੰਗ ਦੀ, ਨੈਗੇਟਿਵ ਪ੍ਰਿੰਟ ਦੇ ਵਿੱਚ ਬਾਟਮ ਰਹੂਗੀ। ਇਹ ਹਜੇ ਆਪਾਂ ਸਟਿਚ ਕਰਨਾ। ਤੇ ਇਹ ਰਹੇ ਆਪਣੇ ਸੂਟ ਜੋ ਆਪਾਂ ਸ਼ਾਪਿੰਗ ਕੀਤੀ ਸੀਗੀ। ਚਲੋ ਜੀ, ਜੇ ਸੂਟ ਵਧੀਆ ਲੱਗੇ ਪਲੀਜ਼ ਲਾਈਕ ਸ਼ੇਅਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ੍ਰੀ ਅਕਾਲ।